ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਬੈਂਗਣੀ ਦੀ ਫਸਲ ਬਾਰੇ। ਅੱਜ ਆਪਾਂ ਕਾਲਾ ਸਿੰਘ ਦੇ ਖੇਤ, ਜੋ ਕਿ ਆਪਣਾ ਮਿੱਤਰ ਆ, ਉਹਦੇ ਖੇਤ ਆਇਆ ਹੋਇਆ। ਇਹਨੇ ਅੱਧਾ ਏਕੜ ਬੈਂਗਣੀ ਲਾਈ ਹੋਈ ਆ। ਬੈਂਗਣੀ ਸੈਮੀਨਾਰ ਦੀ ਸ਼ਾਮਲੀ ਵੈਰਾਈਟੀ ਆ। ਇਹਦੇ ਰੋਗਾਂ ਬਾਰੇ ਅੱਜ ਗੱਲ ਕਰਨ ਆਇਆ। ਇਹਦੇ ਨੂੰ ਜ਼ਿਆਦਾਤਰ ਦੋ ਰੋਗ ਪੈਂਦੇ ਨੇ, ਇੱਕ ਤਾਂ ਇਹਨੂੰ ਸੁੰਡੀ ਦੀ ਪ੍ਰੋਬਲਮ ਆਉਂਦੀ ਆ ਤੇ ਜ਼ਿਆਦਾਤਰ ਤੇਲਾ, ਤੇ ਇੱਕ ਮਾਈਟ ਦੀ ਪ੍ਰੋਬਲਮ ਆਉਂਦੀ ਆ। ਅੱਜ ਆਪਾਂ ਸੁੰਡੀ ਬਾਰੇ ਗੱਲ ਕਰਾਂਗੇ। ਸੁੰਡੀ ਜਿਵੇਂ ਤਣਾ ਛੇਦਕ ਤੇ ਇਹਨੂੰ ਫਲ ਛੇਦਕ ਸੁੰਡੀ ਪੈਂਦੀ ਆ, ਜਿਹਨੂੰ ਸ਼ੂਟ ਬੋਰਰ ਤੇ ਫਰੂਟ ਬੋਰਰ ਕਹਿੰਦੇ ਨੇ। ਆਜੋ ਆਪਾਂ ਦਿਖਾਉਣੇ ਆ ਤਣਾ ਛੇਦਕ। ਜਿਵੇਂ ਆਹ ਤਣੇ ਨੇਗੇ, ਇਹ ਸੁੰਡੀ ਦੇ ਕਾਰਨ ਸੁੱਕੇ ਹੋਏ ਨੇ। ਵਿੱਚ ਕਿਸਾਨ ਵੀਰ ਕਹਿੰਦੇ ਨੇ ਵੀ ਸੁੱਕਦੀ ਕਿਉਂ ਆ? ਇਹ ਜ਼ਿਆਦਾਤਰ ਜਦੋਂ ਸੁੰਡੀ ਪੈ ਜਾਂਦੀ ਆ ਟੂਸੇ 'ਚ, ਫੇਰ ਸੁੱਕਦੀ ਆ। ਆਹ ਦੇਖੋ, ਇਹਦੇ ਵਿੱਚ ਸੁੰਡੀ ਹੁੰਦੀ ਆ ਜਿਹੜੀ, ਉਹ ਇਹਨੂੰ ਖਾ ਜਾਂਦੀ ਆ ਦੇਖੋ, ਤੇ ਫਿਰ ਇਹ ਤਣਾ ਸੁੱਕ ਜਾਂਦਾ, ਮੁਰਝਾ ਜਾਂਦਾ। ਇਹੀ ਸੁੰਡੀ ਫਲ 'ਚ ਪੈ ਜਾਂਦੀ ਹੈਗੀ। ਜਦੋਂ ਪਤੰਗਾ ਆਂਡਾ ਦਿੰਦਾ, ਉਹ ਜਾ ਕੇ ਟੂਸੇ ਦੇ ਦਿੰਦਾ, ਫਲ 'ਚ ਦਿੰਦਾ, ਫਲ 'ਚ ਪੈ ਜਾਂਦੀ ਆ। ਸੋ ਆਪਾਂ ਇਸ ਦੀ ਰੋਕਥਾਮ ਲਈ ਅੱਡੋ ਅੱਡ ਟਾਈਮ 'ਤੇ, ਜਿਵੇਂ ਹਫ਼ਤੇ ਬਾਅਦ, 3 ਦਿਨਾਂ ਬਾਅਦ ਅੱਡੋ ਅੱਡ ਸਪਰੇਹਾਂ ਰਿਪੀਟ ਕਰਨੀਆਂ ਨੇ। ਜਿਵੇਂ ਅੱਡੋ ਅੱਡ ਟੈਕਨੀਕਲ ਆਉਂਦੇ ਨੇ, ਜਿਵੇਂ ਕੋਰਾਜਨ ਦਾ ਆ ਗਿਆ ਸਾਲਟ ਜਾਂ ਐਮਾਮੈਕਟਨ ਜਿਹੜੀ 1.9 EC form 'ਚ ਆ, ਜਾਂ ਫਲੂਮੈਡਾਮਾਈਡ ਜਿਵੇਂ ਟਾਟਾ ਦੀ ਟਕੂਮੀ ਆ ਗਈ, ਫੇਮ ਆ ਗਈ, ਜਾਂ ਟਰੇਸਰ ਆਉਂਦੀ ਹੈਗੀ। ਇਸ ਤਰ੍ਹਾਂ ਹਰੇਕ ਸਪਰੇਅ ਨੂੰ ਰਿਪੀਟ ਕਰਦੇ ਜਾਣਾ 3 ਦਿਨਾਂ ਬਾਅਦ। ਜਿਵੇਂ ਮਹਿੰਗੀ ਤੋਂ ਮਹਿੰਗੀ ਜੇ ਸਪਰੇਅ ਆ, ਟੈਕਨੀਕਲ ਮਹਿੰਗਾ ਜਿਵੇਂ, ਉਹਨੂੰ 4-5 ਦਿਨਾਂ ਬਾਅਦ ਆ, ਨਹੀਂ ਸਸਤੇ ਟੈਕਨੀਕਲ 3 ਦਿਨਾਂ ਬਾਅਦ ਸਪਰੇਅ ਕਰਨੀ ਕਰਨੀ ਆ। ਜੋ ਪਤੰਗਾ ਆਉਂਦਾ, ਉਹ ਆਂਡਾ ਦੇ ਕੇ ਜਾਂਦਾ, ਉਹ ਜਿਹੜੀ ਵੀ ਆਪਾਂ ਸਪਰੇਅ ਕਰਾਂਗੇ ਉਹਦੇ ਜੇ ਸੰਪਰਕ 'ਚ ਆਊਗਾ ਤਾਂ ਉਹ ਖਤਮ ਹੋ ਜਾਊਗਾ। ਸੋ ਸਾਰੇ ਕਿਸਾਨ ਵੀਰ ਨੋਟ ਕਰਨ ਵੀ ਜ਼ਿਆਦਾਤਰ ਲੇਟ ਨਹੀਂ ਆਪਾਂ ਨੇ ਸਪਰੇਅ ਕਰਨੀ, ਵੀ ਸਪਰੇਅ ਕਰਤੀ, 15 ਦਿਨਾਂ ਬਾਅਦ ਸਪਰੇਅ ਕਰਨੀ ਆ। ਜਦੋਂ ਨੂੰ ਆਪਾਂ ਦੁਬਾਰਾ ਸਪਰੇਅ ਕਰਾਂਗੇ 15 ਦਿਨਾਂ ਬਾਅਦ, ਉਦੋਂ ਨੂੰ ਉਹ ਆਂਡਾ ਦੇ ਕੇ ਸੁੰਡੀ ਫਰੂਟ 'ਚ ਵੜ ਜੂਗੀ ਜਾਂ ਤਣੇ 'ਚ ਵੜ ਜੂ। ਸੋ ਸਾਰੇ ਕਿਸਾਨ ਵੀਰ ਨੋਟ ਕਰਨ, ਜੇ ਬੈਂਗਣੀ ਦੀ ਫਸਲ ਹੈਗੀ, ਇਹਨੂੰ ਘੱਟੋ ਘੱਟ 3 ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਸਪਰੇਅ ਜ਼ਰੂਰ ਕਰੋ। ਧੰਨਵਾਦ ਜੀ।